ایش کمار گوئل سی جی ایم ਕਮ ਸੈਕਟਰੀ ਡੀ ਐਲ اے ਸੇ ਬਠਿੰਡਾ ਬਠਿੰਡਾ ਵਾਸੀਆਂ ਨੂੰ ਇੱਕ ਇਨਫਾਰਮੇਸ਼ਨ ਦੇਣਾ ਚਾਹਨਾ ਹੈ ਵੀ ਸਾਡੀ ਮਾਨਯੋਗ ਸੁਪਰੀਮ ਕੋਰਟ ਇੱਕ ਵਿਸ਼ੇਸ਼ ਲੋਕ ਅਦਾਲਤ ਜਿਹੜੀ 29 ਜੁਲਾਈ ਤੋਂ 3 ਅਗਸਤ ਤੱਕ ਸੁਪਰੀਮ ਕੋਰਟ ਵਿੱਚ ਲਗਾ ਰਹੀ ਹੈ ਉਹਦਾ ਮਕਸਦ ਇਹ ਹੈ ਵੀ ਜੋ ਵੀ ਸਾਡੀ ਪੈਂਡੈਂਸੀ ਹੈ ਖਾਸ ਕਰਕੇ ਸੁਪਰੀਮ ਕੋਰਟ ਪੈਂਡਿੰਗ ਮੈਟਰ ਨੇ ਉਹਨਾਂ ਦਾ ਅਸੀਂ ਜਿਹੜਾ ਫੈਸਲਾ ਕਰ ਸਕੀਏ ਇਹਨਾਂ ਇਸ ਦੇ ਵਿੱਚ ਅਸੀਂ ਕੀ ਹੋਇਆ ਤੁਹਾਡੇ ਸਾਡੇ ਬਠਿੰਡੇ ਦੇ ਵਿੱਚ ਸਾਨੂੰ ਕੁਝ ਕੇਸਿਸ ਉਹਨਾਂ ਨੇ ਰੈਫਰ ਕੀਤੇ ਨੇ ਵੀ ਜੋ ਕਿਸਾਂ ਦੇ ਕੋਰਟ ਕਿਸ ਐਪੈਂਡਿੰਗ ਨੇ ਸੁਪਰੀਮ ਕੋਰਟ ਚ ਖਾਸ ਕਰਕੇ ਬਠਿੰਡੇ ਨਾਲ ਰਿਲੇਟਡ ਨੇ ਉਹਨਾਂ ਨੂੰ ਸਾਨੂੰ ਮਾਰਕਿੰਗ ਕਰਕੇ ਦੇ ਦਿੱਤੀ ਹੈ ਅਸੀਂ ਉਹਨਾਂ ਨੂੰ ਸਮਨ ਵੀ ਵਿਸ਼ਿਆਂ ਤੇ ਭੇਜ ਚੁੱਕਿਆ ਪਾਰਟੀਆਂ ਨੂੰ ਸੋ ਮੇਰੀ ਪਾਰਟੀਆਂ ਨੂੰ ਸਾਰਿਆਂ ਨੂੰ ਇਹੀ ਪ੍ਰਾਰਥਨਾ ਹੈ ਵੀ ਉਹ ਆਣ ਸਾਡੇ ਕੋਲ ਆ ਕੇ ਤੇ ਤਾਂ ਕਿ ਅਸੀਂ ਜਿਹੜਾ ਉਹਨਾਂ ਦਾ ਮੈਟਰ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਕਿ ਪੈਂਡਿੰਗ ਹੈ ਬਹੁਤ ਸਾਲਾਂ ਤੋਂ ਪੈਂਡਿੰਗ ਹੈ ਇੱਕ ਜੋ ਲੋਕ ਅਦਾਲਤ ਸੁਪਰੀਮ ਕੋਰਟ ਚ ਲੱਗ ਰਹੀ ਹੈ ਉਹਦੇ ਵਿੱਚ ਉਹਨਾਂ ਦਾ ਫੈਸਲਾ ਹੋ ਸਕੇ ਸੋ ਸਾਰੇ ਬਠਿੰਡਾ ਵਾਸੀਆਂ ਨੂੰ ਜਿਨ੍ਹਾਂ ਦਾ ਕੇਸ ਪੈਂਡਿੰਗ ਹੈ ਜਾ ਜਿਨ੍ਹਾਂ ਦੇ ਜਿਨ੍ਹਾਂ ਨੂੰ ਜਾਣਕਾਰੀ ਹੈ ਵੀ ਉਹਨਾਂ ਦਾ ਕੋਈ ਸਿੱਦਾ ਸੁਪਰੀਮ ਕੋਰਟ ਚ ਕੇਸ ਪੈਂਡਿੰਗ ਹੈ ਸਾਡਾ ਦਫ਼ਤਰ ਡੀਐਲਐਸਏ ਬਠਿੰਡਾ ਸਾਨੂੰ ਸੰਪਰਕ ਕਰ ਸਕਦਾ ਹੈ ਤਾਂ ਕਿ ਅਸੀਂ ਉਹਨਾਂ ਦਾ ਜਿਹੜਾ ਕੇਸ ਆਉਣ ਵਾਲੀ ਲੋਕ ਅਦਾਲਤ ਜੀ ਲਵਾ ਸਕੀਏ ਸਰ ਇਹਦਾ ਫਾਇਦਾ ਕੀ ਹੈ ਦੇਖੋ ਸੁਪਰੀਮ ਕੋਰਟ ਦੇ ਵਿੱਚ ਇੱਕ ਤੁਹਾਨੂੰ ਪਤਾ ਹੈ ਵੀ ਸਾਰਿਆਂ ਨੂੰ ਵੀ ਇਹਦਾ ਇੱਕ ਫਾਈਨਲ ਫੈਸਲਾ ਹੁੰਦਾ ਹੈ ਇਸ ਤੋਂ ਬਾਅਦ ਅਸੀਂ ਕੋਈ ਅਪੀਲ ਦਲੀਲ ਨਹੀਂ ਕਰ ਸਕਦੇ ਸੋ ਮੈਂ ਕਈ ਇਸ ਤਰ੍ਹਾਂ ਦੇ ਵੀ ਕੇਸਿਸ ਹੁੰਦੇ ਨੇ ਜਿੱਥੇ ਬੰਦੇ ਨੂੰ ਪਤਾ ਵੀ ਮੈਂ ਹਾਰਨਾ ਹੀ ਹੈ ਸੋ ਇਹਨਾਂ ਲੋਕਾਂ ਨੂੰ ਜੇ ਕੋਈ ਕੰਪਰੋਮਾਈਜ਼ ਕਰਨ ਨਾਲ ਕੋਈ ਫਾਇਦਾ ਹੋ ਸਕਦਾ ਹੋਇਆ ਤਾਂ ਉਹਨਾਂ ਵਾਸਤੇ ਵੀ ਬਹੁਤ ਵਧੀਆ ਹੈ ਔਰ ਇਹਦੇ ਨਾਲ ਸਾਡੇ ਜਿਹੜੇ ਕੇਸ ਪੈਂਡਿੰਗ ਅਗੇਸਟ ਪਏ ਨੇ ਉਹਨਾਂ 'ਚ ਵੀ ਜੇ ਜਲਦੀ ਫੈਸਲਾ ਹੋਣਾ ਰਿਡਕਸ਼ਨ ਹੋ ਜਾਏਗੀ ਤਾਂ ਕਿ ਜਿਹੜੇ ਸਾਡੇ ਹੋਰ ਨਵੇਂ ਕੇਸਸ ਐ ਉਹਨਾਂ ਨੂੰ ਵੀ ਜਿਹੜੀ ਇਹ ਤੇਜ਼ੀ ਨਾਲ ਅਸੀਂ ਡਿਸਾਈਡ ਕਰ ਸਕਾਂਗੇ ਸੋ ਇਹ ਲੋਕ ਅਦਾਲਤਾਂ ਹੀ ਲੋਕਾਂ ਨੂੰ ਜਿਹੜਾ ਹੈ ਬਿਨਾਂ ਕਿਸੇ ਪੈਸੇ ਤੋਂ ਬਿਨਾਂ ਕਿਸੇ ਟਾਈਮ ਵੇਸ ਤੋਂ ਇੱਕ ਸਹੀ ਇਨਸਾਫ ਜਿਹੜੀ ਹੈ ਦੇ ਸਕਦੀ ਹੈ